ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਦੋ ਜ਼ਰੂਰੀ ਜਿਹੜੀਆਂ ਸੂਚਨਾ ਨੇ ਉਹ ਧਿਆਨ ਨਾਲ ਸੁਣ ਲੈਣਾ ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਬੂਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 1800 ਬੂਥ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਲੈ ਚਾਹ ਉਹ ਤੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕੋ ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ ਪੋਲੋਇਜੈਂਟ ਜਿਹੜੇ ਬਣਾਉਣੇ ਆ ਅੰਦਰ ਪੋਲੋਇਜੈਂਟ ਦੋ ਬਣਾਉਣੇ ਆ ਇੱਕ ਪੋਲੋਇਜੈਂਟ ਵਾਰੀ ਨਾਲ ਕਈ ਵਾਰੀ ਪੂਚਾ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ ਦੂਜਾ ਵਹਿ ਜਾ ਕੋਲੋਇਜੈਂਟ ਦੋ ਬਣਾ ਲੈਣੇ ਉਸੇ ਪੋਲੋਇਜੈਂਟ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲੋਇਜੈਂਟ ਜਿਹੜੇ ਉਹ ਵਾਰੀ ਵਾਰੀ ਨਾਲ ਬੈਟਸ ਤੀਜੀ ਗੱਲ ਹਰ ਪਿੰਡ ਦੇ ਵਿੱਚ ਆਪਣਾ ਬੂਥ ਦੇ ਉੱਤੇ ਬੰਦੇ ਬੈਠਨੇ ਚਾਹੀਦੇ ਆ 2x4 ਬੈਠੋ 50x60 ਹਰ ਬੂਤ ਦੇ ਉੱਤੇ ਆਪਣੇ ਸਬੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖਿਓ ਗਰਮੀ ਆ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਮੰਡੀਆਂ ਦੇ ਜਿਹੜੇ ਨੂੰ ਸਭ ਨੂੰ ਪਾਣੀ ਉੱਤੇ ਜਾਣ ਦੀ ਕੋਸ਼ਿਸ਼ ਕਰ। ਥੀਜੀ ਗੱਲ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਖਤ ਆਪਣੀ ਮਾਮੂਲੀ ਪੰਜਾਬੀ ਚ ਕਰਨੇ ਆ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣੋ ਅਗਲੀ ਗੱਲ ਪਿੰਡ-ਪਿੰਡ ਜਾ ਕੇ ਘਰੋ ਘਰੀ ਜਾ ਕੇ ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ ਦਾ ਦੋ ਦਿਨ ਬਚੀ ਆ ਕੱਲਾ-ਕੱਲਾ ਫਿਰ ਜੋ ਕੱਲੇ-ਕੱਲੇ ਹੁਣ ਜਿਹੜੇ ਆਪਣਾ ਨਿਸ਼ਾਨ ਆ 10 ਨੰਬਰ ਤੇ ਆਪਣਾ ਚੋਣ ਨਿਸ਼ਾਨਾ ਬਾਲਟੀ ਉਹ ਨਿਸ਼ਾਨ ਦਿਖਾ ਕੇ ਆਉਣਾ ਸੋਡੀ ਜ਼ਿੰਮੇਵਾਰ ਉਹ ਤੁਸੀਂ ਜਾ ਕੇ ਦੱਸਣਾ ਇਹ ਨਾ ਹੋਵੇ ਵੀ ਕਈ ਥਾਈਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ ਮਾਵਾ ਨੇ ਕੋਈ ਹੁਣ ਪਤਾ ਨਹੀਂ ਲੱਗੀ ਨਿਸ਼ਾਨ ਕਿੱਥੇ ਆ ਕਿਹੜਾ ਨਿਸ਼ਾਨ ਬੋਟ ਪਾਉਣਾ ਵੀ ਚਾਹੁੰਦੇ ਹਣ ਪਰ ਆਪਣੇ ਨਿਸ਼ਾਨ ਕਰਕੇ ਬੋਟ ਰਹੇ ਜੀ ਸੋ ਇਹ ਗੱਲਾਂ ਚਾਰ ਪੰਜ ਨੇ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ ਇਹਨੂੰ ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ ਪੂਰੇ 'ਚ ਲੋਕ ਸਭ ਹੰਡੇ 'ਚ ਪਹੁੰਚ ਜੇ ਸਾਰੇ ਇੱਕ ਦੂਜੇ ਨਾਲ ਗਾਂ ਗਰੁੱਪਾਂ ਅਗਰ ਪੰਜ ਪਾ ਦੇ ਨੂੰ ਸਾਂਝਾ ਕਰ ਦਿਓ ਇਹ ਗੱਲਾਂ ਬਾਤਾਂ ਐਂਡ ਜੀ ਨੇ ਇੱਕ ਆਪਣੀ ਜਿਹੜੀ ਤੁਹਾਡੇ ਕੋਲੇ ਉਹ ਆਪਣਾ ਨਿਸ਼ਾਨ ਬੋਲ ਦਾ ਕੀਰ ਚੱਲਦਾ ਨਿਸ਼ਾਨ ਬੋਲਿਆ ਜਾਂਦਾ ਉਹ ਜਿਹੜੀ ਚਿਪ ਜੀ ਹੈ ਉਹ ਬਲੂਟੁੱਥ ਨਾਲ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪੰਡੋ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰਦੇ ਸੁਚਾਰਦੀ ਕਲਾਜ ਰਹੋ ਡਟ ਕੇ ਰਹਿਣਾ ਮਾਹੌਲ ਪੂਰਾ ਐਂਡ ਸਿਖਰ ਤੇ ਆ ਕੱਲ ਆਪਾਂ ਲੰਬੀ ਹਲਕੇ ਚ ਗਏ ਆ ਲੰਬੀ ਹਰਕੇ ਦੇ ਵਿੱਚ ਜੇ ਸਾਪਾ ਉਹਨਾਂ ਦੇ 12 ਨਾਲ ਜਾੜਾ ਉੱਥੋਂ ਵੀ ਆਪਾਂ ਨੂੰ ਲੋਕਾਂ ਨੇ ਬਈ ਲੀਡ ਕਰਕੇ ਤੋਰਾਂਗੇ ਰਾਤ ਆਪਾਂ 12 ਵਜੇ ਖੜੇ ਆ 12:30 ਇੱਕ 1:30 ਵਜੇ ਮੈਂ ਖੀਰਲੇ ਪਿੰਡ ਜਾ ਕੇ ਕਿਵੇਂ ਆ ਰਹੇ ਗਏ ਬੇਚਾਰੇ 3 ਵਜੇ ਦੇ ਲੋਕ ਇੱਕ ਵੈਤ ਘੜੀ ਕੀ ਦੇ ਤਾਂ ਆਪਾਂ ਉਸ ਤਰੀਕੇ ਦੇ ਨਾਲ ਸੜਕਾਂ ਦੇ ਖੜ ਕੇ ਲੋਕਾਂ ਨੇ ਆਪਣਾ ਸਵਾਗਤ ਕੀਤਾ ਆਪਣੇ ਅੱਗੇ ਆਏ ਆ ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ ਆਪਾਂ ਪੁੱਛੋ ਤਾਂ ਚੱਲੇ ਆ ਕੱਟੋ ਕੱਟ 300 ਸਵਾ 300 ਕਿਲੋਮੀਟਰ ਦਾ ਕੱਲ ਆਪਣਾ ਰੋਡ ਮਾਤ ਸੀ ਸਾਰੇ ਆਪਾਂ ਇੱਥੋਂ ਨਹੀਂ ਪਹੁੰਚਿਆ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇੱਥੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ ਪਰ ਫਿਰ ਵੀ ਜੋ ਤੁਹਾਡੇ ਸਿਰ ਨੂੰ ਸਲਾਮ ਆ ਤੁਹਾਡੇ ਸਿਰ ਨੂੰ ਸਲਾਮ ਆ ਕਿ ਤੁਸੀਂ ਖੀਰ ਤੱਕ ਕੈਂ ਸਿੱਤੀ ਹੌਸਲਾ ਬਰਕਰਾਰ ਰੱਖਣਾ ਬਣਾਈ ਰੱਖਣਾ ਕੋਈ ਗੱਲਬਾਤ ਹੁੰਦੀ ਹੈ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਬੰਦਾ ਕਿਸੇ ਤਰ੍ਹਾਂ ਦਾ ਪਾਰਟੀ ਦਾ ਨਾ ਮੇਰੇ ਨੰਬਰ ਤੁਹਾਡੇ ਕੋਲ ਹੈਗੇ ਮੇਰੇ ਧਿਆਨ ਤੇ ਲਿਆ ਤੋ ਨਾਲ ਦੀ ਨਾਲ ਮੈਂ ਤੁਹਾਡੇ ਕੋਲ ਉੱਥੇ ਪਹੁੰਚੂ ਹੌਸਲਾ ਨਹੀਂ ਹਾਰਨਾ ਕੋਈ ਤੁਹਾਨੂੰ ਆ ਕੇ ਐਵੇਂ ਜਦਵਕੇ ਸ਼ੌਕੇ ਜਿਹੀ ਮਾਰਦੂਈ ਫਿਰਦੇ ਆ ਉਹ ਖਿਰਾ ਦੇਣਗੇ ਆ ਖਿਰਾ ਦੇਣਗੇ ਟੱਕਾ ਨਹੀਂ ਕਰ ਸਕਦੇ ਆਪਣਾ ਮੈਨੂੰ ਫੋਨ ਮਾਰ ਦਿਓ ਮੈਂ ਤੁਹਾਡੇ ਕੋਲੇ ਮੈਂ ਨਾ ਪਹੁੰਚਾਂ ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜੇ ਮੈਂ ਕਿਤੇ ਦੂਰ ਹੋਊਂਗਾ ਪਰ ਮੈਂ ਪਹੁੰਚੂਗਾ ਕਿਸੇ ਕੋਲੋਂ ਤਾਂ ਬਣਦੀ ਚਿਪਣ ਦੀ ਲੋੜ ਨਹੀਂ ਜੇ ਸਰਕਾਰ ਦਾ ਬੰਦਾ ਹੈ ਚਾਹੇ ਕੋਈ ਬਾਦਲਾਂ ਦਾ ਬੰਦਾ ਚਾਹੇ ਕੋਈ ਕਰਕੇ ਬਿਲਕੁਲ ਜਿੱਤ ਯਕੀਨੀਆਂ ਹੁਣ ਇਹ ਜਿੱਤ ਤੁਹਾਡੇ ਇਹਨਾਂ ਦੋ ਦਿਨਾਂ ਤੇ ਨਿਰਭਰ ਕਰਦੀ ਹੈ ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ ਦਾ ਪੂਰਾ ਤੇ ਰਾਤ ਨੂੰ ਵੀ ਲੱਗੂ ਇਸ ਛੋਟੇ ਤੇ ਗੱਲ ਕਰ ਲਈ ਹੈ ਮਾੜੀ-ਮੁੱਟੀ ਆਪਾਂ ਜੇ ਢਿੱਲ ਵਰਤਦੇ ਉਹ ਢਿੱਲ ਵਰਤਣ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ ਫਿਰ ਆਪਾਂ ਬਸਤਾਵਾਂਗੇ ਵੀਰ ਜੇ ਜੋਰ ਲਾ ਲੰਦੇ ਉਦੋਂ ਆਪਣੇ ਕੋਲ ਦਨ ਸੀਗੇ ਸੋ ਖੇਤੀ ਦਾ ਮੇਰਾ ਵੀਰ ਸਮਗਰੀ ਸਾਰੀ ਤੁਹਾਡੇ ਕੋਲ ਲਫਾ ਫੈਨਚੋਣਾ ਚ ਪੈਕ ਹੋ ਕੇ ਪਿੰਡੋਂ ਕੋਈ 1800 ਬੁੱਧ ਤੇ ਪਹੁੰਚ ਜੂਗੀ ਟੀਮ ਆਪਣੀਆਂ ਛੱਡੀਆਂ ਹੋਈਆਂ ਨੇ ਚਿਪ ਪਾ ਕੇ ਟਰੈਕਟਰ ਦੇ ਵਿੱਚ ਬਲੂਟੂਥ ਨਾਲ ਜੋੜ ਕੇ ਕੋਪਰ ਚਾਰ ਆਪਣਾ ਨਿਸ਼ਾਨਾ ਲਾ ਕਰ ਦੋ ਘਰ ਘਰ ਜਾ ਕੇ ਨਿਸ਼ਾਨਾ ਪਹੁੰਚਾ ਦੇ ਕਿਸੇ ਵੀ ਨਾ ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀਰ ਤੁਸੀਂ ਅੱਗੇ ਸਾਂਝਾ ਵੀ ਕਰ ਦਿਓ ਉਹਨੂੰ ਤਾਂ ਕਿ ਆਪਣੀ ਸਾਰੀ ਗੱਲਬਾਤ ਆ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਸੋ ਧੰਨਵਾਦ ਸਾਰਿਆਂ ਦਾ ਡਟ ਕੇ ਰਹੋ ਜਿਹੜੀ ਵੀ ਗੱਲਬਾਤ ਆ ਗੋ ਮਤ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ ਵੱਡੀ ਗੱਲ ਮੈਂ ਤੁਹਾਨੂੰ ਇੱਕ ਵੀ ਖੁਸ਼ਖਬਰੀ ਦੇ ਦਿੰਨਾ ਵੀ ਜਿੱਥੇ ਇਹ ਜਮਾ ਗੜ ਦੇ ਵਿੱਚੋਂ ਵੀ ਗਹਾਂ ਵਾਲਾ ਗੜਾ ਇਹਨਾਂ ਦਾ ਇੱਕ ਨਹੀਂ ਲੰਬੀ ਸਾਡਾ ਜਮੇਂ ਗੜ ਅਸੀਂ ਆਹ ਕੀਤਾ ਸੀ ਉਹ ਕਿਤੇ ਛੰਡੇ ਇਹਨਾਂ ਦੇ ਨੇ ਇਹ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਵੰਡਣ ਲੱਗੇ ਹੋਏ ਨੇ ਕੱਲ ਦੇ ਬਾਦਲ ਤੇ ਜੀਤਮਿੰਦਰ ਵੀ ਬਹਾਰ ਸਿਮਰ ਤੇ ਜੀਤਮਿੰਦਰ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂ ਆ ਪੈਸਾ ਵਹਾ ਰਹੇ ਹੈ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਹੋਈ ਓਕੇ ਥੀਮ ਸ਼ਰਾਬ ਗੋਲੀਆਂ ਜੋ ਵੀ ਨਸ਼ਾ ਹੈ ਪੂਰਾ ਪੈਸਾ ਜੋ ਵੀ ਹੈਗਾ ਇਹ ਸਾਰੇ ਹੱਤਕਣ ਦੇ ਪੂਰਾ ਜੋਰ ਢਿਲਦਾ ਲਾ ਰਹੇ ਨੇ ਕਿਉਂਕਿ ਪੈਸਾ ਬਹੁਤ ਇਹਨਾਂ ਕੋਲੇ ਬਾਧੂ ਪੈਸਾ ਬਾਈ ਕੋਈ ਗੱਲ ਨਹੀਂ ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ ਝੰਡੇ ਲਾਉਣੇ ਇਹਨਾਂ ਦੇ ਪੋਸਟਰ ਲਾਉਣੇ ਕਈ ਵਾਰੀ ਉਹਨਾਂ ਦੀ ਗੱਲ ਬਾਤ ਸੁਣਨੀ ਇਹਨਾਂ ਕੋਲ ਜਾ ਕੇ ਪੈਗ ਲਾਉਣਾ ਇਹਨਾਂ ਕੋਲੇ ਪੈਸਾ ਟਕਾ ਪਈ ਪਰ ਉਹੀ ਗੱਲ ਨੂੰ ਤੁਸੀਂ ਫਿਰਦੇ ਇੱਥੇ ਮਰਜੀ ਦਿਓ ਲੈ ਇਹਨਾਂ ਜੋ ਮਰਜੀ ਲਿਓ ਪਰ ਨਸ਼ਾ ਨਾ ਲਿਓ ਦੂਜੀ ਗੱਲ ਮੈਂ ਕੀ ਕਹਿਣਾ ਜਾਣੋ ਸਮਝ ਗਏ ਹੋਵੋਗੇ ਨਸ਼ਾ ਨਾ ਲਿਓ ਉਹ ਮਾੜਾ ਪੀਣਾ ਵੀ ਨਹੀਂ ਚਾਹੀਦਾ ਫਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਜਿੰਨੇ ਦਿਨ ਕੱਢ ਲਾਂਗੇ ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ ਮਰੇ ਇਹ ਮੁੰਡਾ ਆਰਾਮ نگر ਉਹ ਪਤਾ ਨਹੀਂ 2 ਨੰਬਰ ਦੀ ਤਾਰੂ ਖਵੜਾ ਖਵੜਾ ਕਿੱਥੋਂ ਚੱਕ ਕੇ ਲਿਆਏ ਹੈ ਕਿਹੜੀ ਸਟੇਟ ਕਿਹੜੇ ਸੂਬੇ ਚੋਂ ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ ਦੋ ਨੰਬਰ ਦੀ ਸ਼ਰਾਬ ਸਾਨੂੰ ਵੰਡੀ ਜਾਂਦੇ ਆ ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਆਦਮ ਨੂੰ ਸਿਸ ਕਰਕੇ ਇਹ ਇਹ ਕੰਮ ਮੇਰਾ ਵਿਰਧਾ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਆਪਣੀ ਜ਼ਿੰਦਗੀ ਤੋਂ ਹੱਥੋਂ ਬੈਠ ਕੇ ਕੋਈ ਮੁਫਤਨੀਆ ਨਸ਼ੇ ਵਾਲੀਆਂ ਚੀਜ਼ਾਂ ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ ਪਰ ਮੈਂ ਤਾਂ ਉਹ ਵੀ ਉਹਦੇ ਵੀ ਖਿਲਾਫ ਆ ਕਿਉਂਕਿ ਆਪਣੀ ਜ਼ਮੀਰ ਦੀ ਆਪਣੇ ਦਿਲ ਦੀ ਨਾ ਆਪਣੀ ਜ਼ਮੀਰ ਦੀ ਬਾਸ ਹੈ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ ਮਾਵਾ ਬਿਲਕਦੀਆਂ ਨੇ ਕਿਵੇਂ ਛਿੱਟਿਆਂ ਦੇ ਪੁੱਤ ਮਰ ਰਹੇ ਨੇ ਪਿੰਡਾਂ ਜਾਂਦੇ ਬਿਲਕਦੀਆਂ ਨੇ ਜਿਵੇਂ ਸਾਡੀ ਜਵਾਨੀ ਬਲਕ ਰਹੀ ਹੈ ਸੋ ਮੇਰਾ ਵੀਰ ਕੋਈ ਗੱਲ ਨਹੀਂ ਤੇ ਧਿਆਨ ਰੱਖਿਓ ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਛਿੱਟਾ ਰੋਕਣਾ ਜੇ ਪੁੱਤ ਬਚਾਉਣੇ ਆ ਤਾਂ ਲੱਖਾਂ ਸੰਸਥਾਨਾਂ ਸਾਥ ਦਿਓ ਵਾਅਦਾ ਕਰਦਾ ਪਿੰਡਾਂ ਚ ਆ ਕੇ ਤੁਹਾਨੂੰ ਚੁਟਾਇਆ ਪਿੰਡਾਂ ਚ ਆ ਕੇ ਡਾਂਗ ਨਾ ਰੁਕੂੰਗਾ ਡਾਂਗਾਂ ਕੋਈ ਪਿਆਰ ਦੀ ਭਾਸ਼ਾ ਨਹੀਂ ਗੁੰਡਾ ਦਾ ਕਹਿੰਦੇ ਹੀ ਨੇ ਕੋਈ ਗੱਲ ਨਹੀਂ ਗੁੰਡਾ ਕਹਿ ਲੈਂਦੇ ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਨੂੰ ਆਪਣੇ ਪੰਜਾਬ ਲਈ ਕੁਝ ਕਰ ਸਕਦਾ ਤਾਂ ਮੈਂ ਗੁੰਡਾ ਹੀ ਸਹੀ ਸਿਸ ਕਰਕੇ ਤਕੜੇ ਹੋ ਜਾ ਮੇਰਾ ਵੀਰ ਘਟੇ ਰਹੋ ਆ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਨੇ ਇਹ ਵੱਤ ਤੋਂ ਵੱਤ ਸਾਂਝੀਆਂ ਕਰ ਦਿਓ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਹੈ ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ ਮੈਂ ਤੁਹਾਡੇ ਕੋਲ ਹਾਜ਼ਰ ਹੋਊਗਾ ਕਿਸੇ ਬੰਦੇ ਕੋਲੋਂ ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ ਝੋਕਣ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਜਿਹੜਾ ਕੋਈ ਬਾਲਾ ਤੁਹਾਨੂੰ ਲੱਗਦਾ ਬਾਲੇ ਦੇ ਕੋਈ ਮੱਖ ਲੜਦੀ ਆ ਉਹ ਲਾ ਕੇ ਫੋਨ ਮੇਰੇ ਨਾਲ ਗੱਲ ਕਰਾ ਦਿਆ ਕਰੋ ਜੇ ਕੋਈ ਜ਼ਿਆਦੇ ਪੈਸੇ ਆਪਾਂ ਇਹਨਾਂ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ ਇਹ ਨਹੀਂ ਸਾਡਾ ਇਹਨਾਂ ਲੋਕਾਂ ਨੇ ਦਸ਼ਮਣੀਆਂ ਪੁਆਤੀਆਂ ਲੋਕਾਂ ਦੀਆਂ ਪਿੰਡਾਂ 'ਚ ਖੋਲ ਕੇ ਵੀ ਨਹੀਂ ਹੋਣਾ ਚਾਹੀਦਾ ਮੈਂ ਤਾਂ ਇਹ ਕਹਿਣਾ ਵੀ ਹਰ ਪਿੰਡ ਦੇ ਵਿੱਚ ਬੂਥ ਹੀ ਇਕੱਠਾ ਲਾ ਲਓ ਇੱਕ ਥਾਂ ਹੀ ਬਹਿ ਜਾਓ ਕੋਈ ਗੱਲ ਨਹੀਂ ਬੋਟ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ ਆਪਣੀ ਸਮਝ ਨਾਲ ਪਾਉਣੀ ਹੈ ਮੈਂ ਇਸ ਕਰਕੇ ਕਹਿੰਦਾ ਵੀ ਨਾ ਇਹ ਪਰ ਜੇ ਕੋਈ ਹੁੰਦੇ ਵੀ ਨੇ ਇਹ ਜਿਆਦਾ ਕਈਆਂ ਦੇ ਪੂਤ ਦਿਮਾਗ ਨੂੰ ਕਿੰਜੜਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ ਉਹਨਾਂ ਤੋਂ ਡਰਨ ਕੋਰਾ ਨਹੀਂ ਲੋੜ ਨਹੀਂ ਮੈਂ ਸਾਡੇ ਨਾਲ ਖੜਾ ਹਰ ਪੱਖ ਤੋਂ ਖੜਾ ਸੋ ਡਟ ਕੇ ਜਿਹੋਦੇ ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ ਚਿੱਤਾਂ ਤੁਸੀਂ ਜ਼ੋਰ ਲਾਣਾ ਆ ਦੋ ਦਿਨ ਢਿਲਮਾ ਖਿੱਚ ਕੇ ਰੱਖ ਦਿਓ ਮੇਰੇ ਬਿੱਤਾ ਬਾਹਰਲੇ ਭਰਾਵਾਂ ਨੂੰ ਬੇਨਤੀ ਆ ਜਿਹੜੇ ਵੀ ਬਾਹਰ ਬੈਠੇ ਕੋਈ ਸੱਜਣ ਬੇਲੀ ਆ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣਾ ਕੋਈ ਤੁਹਾਡੀ ਪਹੁੰਚ ਹੁੰਦੀ ਹੈ ਬੈਂਡਾ ਹੋਵੇ ਖਨੂਰ ਸਾਹਿਬ ਹੋਵੇ ਸੰਗੂਰ ਹੋਵੇ ਅਪਰੀਲ ਕੋਟ ਹੋਵੇ ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਾਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਜਾਣ ਪਛਾਣ ਆਣ ਜ਼ੋਰ ਦੇ ਕੇ ਕਹੋ ਕਿ ਐਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬ ਦਰਦੀ ਪੰਥਕਾਮ ਦਰਦੀ ਬੰਦੇ ਸਾਡੀ ਗੱਲ ਕਰਨ ਵਾਲੇ ਬੰਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਬੰਦੇ ਉਹ ਜਾਣੇ ਚਾਹੀਦੇ। ਧੰਨਵਾਦ ਜੀ ਇਹਨਾਂ ਗੱਲਾਂ ਨੂੰ ਆਪ ਰੱਖਿਆ ਕਰੇ।